ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਅੱਜ ਦੁਪਹਿਰ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਗੱਲ ਕਰਾਂਗੇ ਜੀ 12 ਜੁਲਾਈ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਸਾਰੀ ਜਾਣਕਾਰੀ ਦੇਵਾਂਗੇ। ਨਾਲ ਦੀ ਨਾਲ ਦੇਖਾਂਗੇ ਜੀ ਕੀ ਹਾਲਾਤ ਨੇ ਸੈਟਲਾਈਟ ਇਮੇਜ ਦੇ, ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ, ਕਿਉਂਕਿ ਸਵੇਰ ਤੋਂ ਹੀ ਬੱਦਲਵਾਈ ਪੰਜਾਬ ਦੇ ਵਿੱਚ ਬਣੀ ਹੋਈ ਹੈ। ਹੁੰਮਸ ਵਰਗੇ ਮਾਹੌਲ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਜੀ। ਸਵੇਰ ਤੋਂ ਲੈ ਕੇ ਜੋ ਸ਼ਾਮ ਦੀ ਬੱਦਲਵਾਈ ਦੇ ਨਾਲ ਹਲਕੇ ਤੋਂ ਦਰਮਿਆਨੇ ਮੀਂਹ ਹੋਏ ਨੇ ਪੰਜਾਬ ਦੇ ਵਿੱਚ। ਕਿਸ ਕਿਸ ਇਲਾਕੇ ਵਿੱਚ ਮੀਂਹ ਹੋਇਆ ਹੈ ਤੇ ਕਿਸ ਇਲਾਕੇ ਵਿੱਚ ਮੀਂਹ ਦੀ ਉਮੀਦ ਹੈ, ਸਾਰੀ ਜਾਣਕਾਰੀ ਦੇਵਾਂਗੇ। ਸੈਟਲਾਈਟ ਇਮੇਜ ਡਿਸਕਸ ਕਰਾਂਗੇ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ ਜੀ। ਸੈਟਲਾਈਟ ਇਮੇਜ ਦੇਖ ਲਈਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ ਦੇ ਵਿੱਚ ਬਣੀ ਹੋਈ ਹੈ, ਪਰ ਇੱਕ ਸੰਘਣੇ ਰੂਪ ਦਾ ਸਿਸਟਮ ਜਿਹੜਾ ਹੈ ਉਹ ਮਾਝੇ ਦੇ ਖੇਤਰ ਨੂੰ ਕਵਰ ਕਰਦਾ ਹੋਇਆ 3 ਵਜੇ ਦੀ ਸੈਟਲਾਈਟ ਇਮੇਜ ਦੇ ਵਿੱਚ ਦਿਖਾਈ ਦੇ ਰਿਹਾ ਹੈ। ਆਉਂਦੇ ਕੁਝ ਘੰਟਿਆਂ ਦੇ ਵਿੱਚ ਇਹ ਮਾਝੇ ਦੇ ਇਲਾਕੇ ਨੂੰ ਕਵਰ ਕਰੇਗਾ, ਅੰਮ੍ਰਿਤਸਰ, ਪਠਾਨਕੋਟ ਤੇ ਗੁਰਦਾਸਪੁਰ, ਉਸ ਦੇ ਨਾਲ ਲੱਗਦੇ ਹੌਲੀ ਹੌਲੀ ਅੱਗੇ ਵੱਧਦਾ ਹੋਇਆ ਹੁਸ਼ਿਆਰਪੁਰ, ਨਵਾਂ ਸ਼ਹਿਰ ਨੂੰ ਵੀ ਇਹ ਕਵਰ ਕਰਦਾ ਦਿਖਾਈ ਦੇ ਰਿਹਾ ਤੇ ਨਾਲ ਦੀ ਨਾਲ ਮਾਲਵੇ ਦੇ ਕੁਝ ਖੇਤਰ ਜੀ, ਆਪਾਂ ਫਾਜ਼ਿਲਕਾ, ਫਿਰੋਜ਼ਪੁਰ ਨੂੰ ਵੀ ਇਹ ਕਵਰ ਕਰ ਸਕਦਾ ਹੈ, ਕਿਉਂਕਿ ਇਸ ਦੀ ਜਿਹੜੀ ਹਵਾ ਦੀ ਰਫ਼ਤਾਰ ਹੈ, ਅਗਰ ਉਹ ਦੱਖਣ ਪੂਰਬੀ ਹਵਾ ਨਾ ਚੱਲੀਆਂ ਤਾਂ ਇਹ ਸਿਸਟਮ ਪੰਜਾਬ ਦੇ ਵਿੱਚ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ। ਅਗਰ ਹਵਾ ਚੱਲਦੀ ਹੈ ਦੱਖਣ ਪੂਰਬ ਦਿਸ਼ਾ ਤੋਂ ਤਾਂ ਇਹ ਸਿਸਟਮ ਅੱਗੇ ਵੱਧ ਜਾਵੇਗਾ, ਪੰਜਾਬ ਦੇ ਵਿੱਚ ਇਸ ਦਾ ਅਸਰ ਘੱਟ ਜਾਵੇਗਾ। ਪਰ ਗੱਲ ਕਰ ਲਈਏ, ਸਵੇਰ ਤੋਂ ਹੀ ਮੀਂਹ ਲਗਾਤਾਰ ਪੰਜਾਬ ਦੇ ਵਿੱਚ ਟੁੱਟਵੇਂ ਰੂਪ 'ਚ ਪੈ ਰਹੇ ਨੇ। ਖਾਸ ਕਰਕੇ ਮਾਲਵੇ ਦਾ ਬਹੁਤਾ ਹਿੱਸਾ, ਮਾਝੇ ਦਾ, ਸੈਂਟਰਲ ਪੰਜਾਬ ਅਤੇ ਦੁਆਬੇ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਹੋ ਚੁੱਕੇ ਨੇ। ਦੁਆਬੇ ਦੇ ਵਿੱਚ ਹਨੇਰੀ ਵੀ ਚੱਲੀ ਹੈ ਕਾਫੀ ਦੁਪਹਿਰ ਦੇ ਵੇਲੇ, ਜਿਸ ਦੇ ਕਾਰਨ ਟੈਂਪਰੇਚਰ ਜਿਹੜੇ ਨੇ ਉਹ ਘਟਦੇ ਹੋਏ ਦਿਖਾਈ ਦੇ ਰਹੇ ਨੇ। ਜਿਨ੍ਹਾਂ ਇਲਾਕਿਆਂ ਵਿੱਚ ਮੀਂਹ ਹੋ ਗਿਆ ਜੀ, ਉਹਨਾਂ ਵਿੱਚ 30 ਦੇ ਨੇੜੇ ਤੇੜੇ ਟੈਂਪਰੇਚਰ, ਕਈ ਇਲਾਕਿਆਂ ਦੇ ਵਿੱਚ 35 ਤੋਂ 30 ਦੇ ਵਿਚਕਾਰ ਟੈਂਪਰੇਚਰ ਫਿਲਹਾਲ ਬਣੇ ਹੋਏ ਨੇ। ਹੁੰਮਸ ਤੋਂ ਬਹੁਤ ਜ਼ਿਆਦਾ ਰਾਹਤ ਮਿਲ ਚੁੱਕੀ ਹੈ। ਧੁੱਪ ਸਵੇਰ ਦੇ ਵੇਲੇ ਧੁੱਪ ਦੇਖਣ ਨੂੰ ਮਿਲੀ ਸੀ, ਉਸ ਤੋਂ ਬਾਅਦ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਬੱਦਲਵਾਈ ਛਾਈ ਰਹਿਣ ਦੇ ਕਾਰਨ ਧੁੱਪ ਨਾ ਮਾਤਰ ਹੈ। ਤੁਸੀਂ ਫਿਲਹਾਲ ਦੇਖ ਸਕਦੇ ਹੋ ਕਿ ਸੈਂਟਰਲ ਪੰਜਾਬ ਤੋਂ ਹੇਠਾਂ ਜਿਹੜੀ ਬੈਲਟ ਪਟਿਆਲੇ ਅਤੇ ਹਰਿਆਣੇ ਅਤੇ ਰਾਜਸਥਾਨ ਨੂੰ ਟੱਚ ਕਰਦੀ ਹੈ, ਉਹਦੇ ਵਿੱਚ ਬੱਦਲਵਾਈ ਦਾ ਅਸਰ ਘੱਟ ਦਿਖਾਈ ਦੇ ਰਿਹਾ, ਪਰ ਇੱਕ ਸਿਸਟਮ ਜਿਹੜਾ ਹਰਿਆਣੇ ਤੋਂ ਬਾਅਦ ਬਣਦਾ ਹੋਇਆ ਦਿਖਾਈ ਦੇ ਰਿਹਾ, ਸ਼ਾਮ ਦੇ ਵੇਲੇ ਪੰਜਾਬ 'ਚ ਐਂਟਰ ਕਰਦਾ ਦਿਖਾਈ ਦੇ ਰਿਹਾ ਤੇ ਜਿਸ ਦੇ ਨਾਲ ਦੁਪਹਿਰ ਤੋਂ ਬਾਅਦ ਸ਼ਾਮ ਦੀ ਅਗਰ ਗੱਲ ਕਰੀਏ ਤਾਂ ਸੋਹਣੇ ਮੀਂਹ ਹੋਣ ਦੇ ਚਾਂਸ ਹੇਠਲੀ ਬੈਲਟ ਅਤੇ ਸੈਂਟਰਲ ਪੰਜਾਬ ਦੇ ਵਿੱਚ ਹੁੰਦੇ ਦਿਖਾਈ ਦੇ ਰਹੇ ਨੇ। ਅਗਰ ਇਹ ਸਿਸਟਮ ਵੀ ਐਕਟੀਵੇਟ ਹੋ ਗਿਆ ਤਾਂ ਮਾਝਾ ਤੇ ਮਾਲਵਾ, ਦੁਆਬਾ ਤਿੰਨਾਂ ਜਗ੍ਹਾਵਾਂ ਦੇ ਉੱਪਰ ਮੀਂਹ ਦੇ ਚਾਂਸ ਦੁਪਹਿਰ ਤੋਂ ਸ਼ਾਮ ਦੇ ਬਾਅਦ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਆਪਾਂ ਗੱਲ ਕਰੀਏ ਆਉਂਦੇ ਅਲਰਟ ਦੀ ਤਾਂ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਇਆ ਕਿ ਅੱਜ ਰਾਤ ਤੋਂ ਲੈ ਕੇ ਕੱਲ੍ਹ ਤੱਕ ਲਗਾਤਾਰ ਮੀਂਹ ਦੇ ਚਾਂਸ ਬਣੇ ਹੋਏ ਨੇ ਜੀ, ਤੇ ਉਹਦੇ ਵਾਸਤੇ ਜੋ ਵੀ ਅਪਡੇਟ ਹੋਵੇਗੀ ਆਪਾਂ ਰਾਤ ਦੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।